ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z news. ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਅਸੀਂ ਕਿਸਾਨੀ ਅੰਦੋਲਨ ਦੇ ਬਾਰੇ ਗੱਲਬਾਤ ਕਰਾਂਗੇ, ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਤੁਹਾਡਾ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਆਏ ਦਿਨ ਕਿਸਾਨੀ ਅੰਦੋਲਨ ਬਾਰੇ ਬਹੁਤ ਕੁਝ ਸੁਣਨ ਨੂੰ ਮਿਲਦਾ ਹੈ, ਚਰਚਾਵਾਂ ਹੋ ਰਹੀਆਂ ਨੇ। ਹੁਣ ਜਿਵੇਂ ਕਿ ਕਿਸਾਨਾਂ ਦਾ ਅਗਲਾ ਜਿਹੜਾ ਸੰਘਰਸ਼ ਹੈ ਰੇਲ ਰੋਕੋ ਅੰਦੋਲਨ ਨੂੰ ਲੈ ਕੇ, ਉੱਥੇ ਹੀ ਕਿਸਾਨਾਂ ਦੇ ਵੱਲੋਂ ਸਰ ਛੋਟੂ ਰਾਮ ਜੀ ਦੀ ਜਯੰਤੀ ਵੀ ਮਨਾਈ ਜਾ ਰਹੀ ਹੈ, ਤੇ ਕੀ ਲੱਗਦਾ ਹੈ ਕਿ ਇਸ ਦਾ ਕਿਸਾਨ ਅੰਦੋਲਨ ਤੇ ਕੀ ਪ੍ਰਭਾਵ ਪਵੇਗਾ?
ਦੇਖੋ, ਜਿਹੜੇ ਸਰ ਛੋਟੂ ਰਾਮ ਹੋਏ ਨੇ, ਇਹ ਇਹਨਾਂ ਨੂੰ ਕਿਸਾਨਾਂ ਦਾ ਮਸੀਹਾ ਸੱਦਿਆ ਜਾਂਦਾ ਹੈ।
ਬਿਲਕੁਲ।
ਸਰ ਛੋਟੂ ਰਾਮ ਅੰਗਰੇਜ਼ਾਂ ਦੇ ਸਮੇਂ ਇਹਨਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਦੇ ਵਿੱਚ ਬਾਈ ਕਾਨੂੰਨ ਪਾਸ ਕਰਾਏ ਸੀ ਅੰਗਰੇਜ਼ ਬ੍ਰਿਟਿਸ਼ ਗਵਰਨਮੈਂਟ ਦੇ ਵੇਲੇ।
ਜੀ ਬਿਲਕੁਲ।
ਤੇ ਸਰ ਛੋਟੂ ਰਾਮ ਦਾ ਜਿਹੜਾ ਇੱਕ ਬੜੀ ਵੱਡੀ ਸ਼ਖਸੀਅਤ ਰਹੇ ਨੇ, ਇਹਨਾਂ ਦਾ ਜਨਮ ਰੋਹਤਕ ਰੋਹਤਕ ਦੇ ਵਿੱਚ ਹੋਇਆ ਸੀ। ਉਸ ਵੇਲੇ ਆਪਣੇ ਪੰਜਾਬ ਦੇ ਵਿੱਚ ਮੰਨਿਆ ਜਾਂਦਾ ਸੀਗਾ ਉਦੋਂ, ਕਿਉਂਕਿ ਤੁਹਾਨੂੰ ਪਤਾ ਹੀ ਉਸ ਵੇਲੇ ਜਿਹੜਾ ਹਰਿਆਣਾ, ਪੰਜਾਬ, ਹਿਮਾਚਲ ਸਾਰਾ ਪੰਜਾਬ ਦਾ ਹਿੱਸਾ ਹੁੰਦਾ ਸੀਗਾ।
ਜੀ ਬਿਲਕੁਲ।
ਇਹ ਉਸ ਇਹਨਾਂ ਦਾ ਜਨਮ ਜਿਹੜਾ ਸੀਗਾ, ਇਹ ਵੈਸੇ ਤੇ ਚੌਵੀ ਨਵੰਬਰ ਉੱਨੀ ਅਠਾਰਾਂ ਸੌ ਇਕਿਆਸੀ ਨੂੰ ਇਹਨਾਂ ਦਾ ਜਨਮ ਹੋਇਆ ਸੀਗਾ, ਪਰ ਇਹਨਾਂ ਦਾ ਜਨਮ ਹਮੇਸ਼ਾ ਬਸੰਤ ਪੰਚਮੀ ਵਾਲੇ ਦਿਨ ਹੀ ਮਨਾਇਆ ਜਾਂਦਾ। ਉਹਦਾ ਕਾਰਨ ਇਹ ਹੈ ਕਿ ਇਹ ਕਹਿੰਦੇ ਸੀਗੇ ਕਿ ਬਸੰਤ ਵਾਲੇ ਦਿਨ ਜਿਹੜੇ ਫੁੱਲ ਖਿੜਦੇ ਨੇ, ਉਹ ਉਹਨਾਂ ਨੂੰ ਲੈ ਕੇ ਕਿਸਾਨ ਖੁਸ਼ ਹੁੰਦੇ ਨੇ, ਤੇ ਉਹ ਇਸ ਕਰਕੇ ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਜਨਮ ਜਿਹੜਾ ਹੈ ਨਾ, ਮੇਰਾ ਜਨਮ ਦਿਹਾੜਾ ਹੈ, ਉਹ ਬਸੰਤ ਪੰਚਮੀ ਵਾਲੇ ਦਿਨ ਹੀ ਮਨਾਇਆ ਜਾਵੇ। ਤੇ ਸਰ ਛੋਟੂ ਰਾਮ ਬਹੁਤ ਹਾਈਲੀ ਕੁਆਲੀਫਾਈਡ, ਬੜੇ ਪੜ੍ਹੇ ਲਿਖੇ ਸ਼ਖਸੀਅਤ ਸੀਗੇ। ਇਹਨਾਂ ਨੇ ਸੇਂਟ ਸਟੀਫਨ ਕਾਲਜ, ਜਿਹੜਾ ਡੀਯੂ ਦਿੱਲੀ ਯੂਨੀਵਰਸਿਟੀ ਦਾ ਇੱਕ ਬਹੁਤ ਮੰਨਿਆ ਪਰਮੰਨਿਆ ਕਾਲਜ ਆ, ਉੱਥੋਂ ਗ੍ਰੈਜੂਏਸ਼ਨ ਕੀਤੀ ਸੀਗੀ। ਸੋ ਗੱਲ ਇਹਨਾਂ ਦੀ ਇੱਕ ਡਾਕ ਟਿਕਟ ਵੀ ਉੱਨੀ ਸੌ ਪਚਾਨਵੇਂ ਦੇ ਵਿੱਚ ਰਿਲੀਜ਼ ਕੀਤੀ ਗਈ ਸੀ ਸਰਕਾਰ ਵੱਲੋਂ। ਬੜੀ ਵੱਡੀ ਸ਼ਖਸੀਅਤ ਰਹੇ ਨੇ ਤੇ ਇਸ ਦਿਹਾੜੇ ਤੇ ਅੱਜ ਦੇ ਦਿਨ ਸਰ ਛੋਟੂ ਰਾਮ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਕਿਸਾਨਾਂ ਵੱਲੋਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਤੇ ਕਿਸਾਨਾਂ ਨੇ ਇਹਨਾਂ ਦੇ ਜਨਮ ਦਿਹਾੜੇ ਤੇ ਇੱਕ ਸੰਕਲਪ ਲੈਣਾ ਕਿ ਭਾਈ ਅਸੀਂ ਇਹਨਾਂ ਤਿੰਨਾਂ ਕਾਨੂੰਨਾਂ ਨੂੰ ਰੱਦ ਕਰਨਾ ਹੈ। ਇਹ ਸੰਕਲਪ ਜਿਹੜਾ ਕਿਸਾਨਾਂ ਵੱਲੋਂ ਲਿਆ ਜਾ ਰਿਹਾ ਹੈ ਅੱਜ ਦੇ ਦਿਹਾੜੇ ਦੇ ਉੱਤੇ। ਤੇ ਇਹ ਕਹਿੰਦੇ ਕਿਸਾਨਾਂ ਦਾ ਇਹ ਕਹਿਣਾ ਕਿ ਅਸੀਂ ਅੱਜ ਦੇ ਦਿਨ ਇਹ ਸੰਕਲਪ ਲੈਂਦੇ ਆ ਕਿ ਅਸੀਂ ਇਹ ਕਾਨੂੰਨ ਰੱਦ ਕਰਾ ਕੇ ਹੀ ਵਾਪਸ ਪਰਤਾਂਗੇ।
ਬਿਲਕੁਲ।
ਤੋ ਜਿੱਥੋਂ ਤੱਕ ਰਹੀ ਗੱਲ ਅਠਾਰਾਂ ਤਰੀਕ ਨੂੰ ਜਿਹੜਾ ਰੇਲ ਰੋਕੋ ਅੰਦੋਲਨ ਕਿਸਾਨਾਂ ਨੇ ਕਰਨਾ ਹੈ, ਮੇਰੀ ਥੋੜੀ ਦੇਰ ਪਹਿਲਾਂ ਆਪਣੇ ਫਿਰੋਜ਼ਪੁਰ ਡਿਵੀਜ਼ਨ ਦੇ ਜਿਹੜੇ ਹੈਗੇ ਨੇ senior D S C, senior divisional security commissioner ਉਹਨਾਂ ਨੂੰ ਕਿਹਾ ਜਾਂਦਾ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ ਤੇ ਕਿਸਾਨ ਵੀ ਜਿਹੜੇ ਨੇ ਉਹ ਇਸ ਦਿਨ ਅਠਾਰਾਂ ਫਰਵਰੀ ਵਾਲੇ ਦਿਨ ਕਾਫੀ ਵੱਡੀ ਤਾਦਾਦ ਦੇ ਵਿੱਚ ਇਸ ਅੰਦੋਲਨ ਨੂੰ ਜਿਹੜਾ ਉਹ ਨੇਪਰੇ ਚਾੜਨਗੇ।
ਜੀ, ਜੀ, ਜੀ। ਜੀ।
ਤੇ ਅਸੀਂ ਤੇ ਇਹੀ ਕਹਿੰਦੇ ਕਿ ਪਹਿਲਾਂ ਜੋ ਛੱਬੀ ਜਨਵਰੀ ਵਾਲੇ ਦਿਨ ਮੰਦਭਾਗੀਆਂ ਘਟਨਾਵਾਂ ਹੋਈਆਂ ਨੇ, ਉਹ ਨਾ ਹੋਣ।
ਜੀ
ਵੈਸੇ ਵੀ ਕਿਸਾਨ ਜਿਹੜੇ ਨੇ ਉਹ ਪੂਰੀ ਤਰੀਕੇ ਨਾਲ ਅਲਰਟ ਹੋ ਚੁੱਕੇ ਨੇ।
ਜੀ ਜੀ।
ਚਾਰ ਘੰਟੇ ਦਾ ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜਾ ਅੰਦੋਲਨ ਹੈ, ਦੇਖੋ ਗੱਲ ਇਹ ਹੈ ਕਿ ਇਸ ਅੰਦੋਲਨ ਦੇ ਨਾਲ ਇੱਕ ਨਵੀਂ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਕਿ ਇਸ ਅੰਦੋਲਨ ਦੇ ਵਿੱਚ ਨਵਾਂ ਬੂਸਟ ਮਿਲੂਗਾ ਜਿਸ ਤਰੀਕੇ ਨਾਲ ਇਸ ਵੇਲੇ ਵੀ ਤੇ ਪਤਾ ਲੱਗਿਆ ਮੇਰੀ ਥੋੜੀ ਦੇਰ ਪਹਿਲਾਂ ਧਰਮਿੰਦਰ ਮਲਿਕ ਜਿਹੜੇ ਭਾਰਤੀ ਕਿਸਾਨ ਯੂਨੀਅਨ ਟਿਕੈਤ ਦੇ ਜਿਹੜੇ ਮੀਡੀਆ ਸਪੋਕਸਪਰਸਨ ਨੇ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ।
ਜੀ। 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 ਜੀ।
ਅਠਾਰਾਂ ਤਰੀਕ ਨੂੰ ਬੰਦ ਬੰਦ ਰੇਲ ਰੋਕੂ ਕਰਕੇ ਜਿਹੜਾ ਮਤਲਬ ਕਿ ਗੱਡੀਆਂ ਰੁਕਣੀਆਂ ਜਾਣੀਆਂ ਨੇ, ਤੇ ਉਹ ਕਿਸਾਨ ਜਿਹੜੇ ਆ ਉਹ ਆਪਣੇ ਆਪਣੇ ਮਤਲਬ ਕਿ ਉਸ ਅੰਦੋਲਨ ਵਾਸਤੇ ਉੱਥੋਂ ਗਏ ਹੋਏ ਨੇ ਤਾਂ ਕਿ ਇਸ ਅੰਦੋਲਨ ਨੂੰ ਜੋ ਹੈ ਉਹ ਭਰਵਾਂ ਹੁੰਗਾਰਾ ਦੇ ਸਕਣ।
ਜੀ ਜੀ ਬਿਲਕੁਲ। ਜੀ। ਜੀ। ਹਾਂਜੀ। ਜੀ।
ਸੋ ਗੱਲ ਇਹ ਹੈ ਕਿ ਤੁਹਾਨੂੰ ਪਤਾ ਹੀ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ ਸਰਕਾਰ ਵੱਲੋਂ ਬੜੇ ਪ੍ਰਭਾਵ ਵੀ ਪਾਏ ਜਾ ਰਹੇ, ਦਬਾਅ ਬਣਾਏ ਜਾ ਰਹੇ ਨੇ, ਚਾਹੇ ਦੀਪ ਸਿੱਧੂ ਦਾ ਮਾਮਲਾ, ਚਾਹੇ ਲੱਖਾ ਸਿਧਾਣਾ ਜਾਂ ਹੋਰ ਵੀ ਜਿਹੜੇ ਵੀ ਬੰਦੇ ਲਾਲ ਕਿਲੇ ਦੇ ਵਿੱਚ ਜਿਹਨਾਂ ਜੋ ਜੋ ਕਾਨੂੰਨ ਇਹਨਾਂ ਦੇ ਪੁਲਿਸ ਦੇ ਮੁਤਾਬਕ ਜਿਨ੍ਹਾਂ ਨੇ ਹੁੱਲੜਬਾਜ਼ੀ ਕੀਤੀ ਹੈ, ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ।
ਜੀ। ਬਿਲਕੁਲ। ਜੀ। ਜੀ।
ਨੌਦੀਪ ਕੌਰ ਦਾ ਵੀ ਮਾਮਲਾ, ਠੀਕ ਹੈ।
ਤਾਂ ਜਿਵੇਂ ਹੁਣ ਉਹਨੂੰ ਇੱਕ ਹੋਰ ਕੇਸ ਦੇ ਵਿੱਚ ਜ਼ਮਾਨਤ ਮਿਲੀ ਹੈ, ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਉਸ ਨੂੰ?
ਹੂੰ ਦੇਖੋ, ਨੌਦੀਪ ਕੌਰ ਦੇ ਉੱਤੇ ਤਿੰਨ ਮਾਮਲੇ ਦਰਜ ਸੀਗੇ, ਜਿਨ੍ਹਾਂ ਜਦੋਂ ਪਹਿਲਾਂ ਹੀ ਇੱਕ ਲੋਅਰ ਕੋਰਟ ਚੋਂ ਉਸ ਦੀ ਜ਼ਮਾਨਤ ਹੋ ਗਈ ਸੀ ਤੇ ਹੁਣ ਜਿਹੜਾ ਹੈਗਾ ਸੈਸ਼ਨ ਕੋਰਟ ਦੇ ਵਿੱਚ ਦੂਸਰੀ ਜ਼ਮਾਨਤ ਹੋਈ ਹੈ।
ਜੀ। ਜੀ। ਬਿਲਕੁਲ।
ਤੀਸਰਾ ਅੱਜ ਉਹਨਾਂ ਦੀ ਸੁਣਵਾਈ ਹੋ ਸਕਦੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ।
ਜੀ।
ਇਸ ਵੇਲੇ ਨੌਦੀਪ ਕੌਰ ਕਰਨਾਲ ਜੇਲ੍ਹ ਦੇ ਵਿੱਚ ਹੈ ਤੇ ਅੱਜ ਜਾਂ ਕੱਲ ਦੇ ਵਿੱਚ ਇਹ ਸੁਣਵਾਈ ਜਿਹੜੀ ਹੈ ਇਸ ਤੀਸਰੇ ਮਾਮਲੇ ਦੇ ਵਿੱਚ ਹੋ ਹੋ ਸਕਦੀ ਹੈ।
ਜੀ। ਬਿਲਕੁਲ।
ਦੇਖੋ ਗੱਲ ਇਹ ਹੈ ਕਿ ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾਵੇ ਨਾ, ਪੱਤਰਕਾਰਾਂ ਦੇ ਵਿੱਚ ਤੇ ਸਮਾਜੀ ਜਿਹੜੇ ਕਾਰਕੁਨ ਨੇ ਇਹਨਾਂ ਦੇ ਉੱਤੇ ਤਸ਼ੱਦਦ ਹੁੰਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ।
ਬਿਲਕੁਲ। ਜੀ। ਜੀ। ਬਿਲਕੁਲ। ਜੀ।
ਹਾਲੇ ਮੈਂ ਹੁਣ ਤਾਜ਼ਾ ਮਾਮਲਾ ਹੀ ਦੱਸਾਂ ਤੇ ਇੱਕ ਸਾਊਦੀ ਅਰਬ ਦੀ ਇੱਕ ਕਾਰਕੁਨ ਹੈ, ਵੂਮਨ ਰਾਈਟ ਐਕਟਿਵਿਸਟ ਹੈਗੀ ਹੈ, ਉਹਦਾ ਨਾਂ ਹੈਗਾ ਲਊ ਜੈਨ ਅਲ ਹਤਲੂਲ।
ਜੀ। ਜੀ। ਜੀ।
ਇਹ ਬੜੀ ਵੱਡੀ ਗੱਲ ਹੈ, ਇਹ ਇੱਕ ਵੂਮਨ ਰਾਈਟ ਐਕਟਿਵਿਸਟ ਹੈ ਔਰ ਹਜ਼ਾਰ ਦਿਨ ਇਹ ਜੇਲ੍ਹ ਚੋਂ ਰਹਿ ਕੇ ਤੇ ਰਿਲੀਜ਼ ਹੋਈ ਹੈ ਪਿਛਲੇ ਹਫਤੇ ਹੀ।
ਜੀ।
ਇਹ ਵੀ ਦੇਖੋ, ਇਹ ਇਹਨੇ ਵੂਮੈਨਸ ਰਾਈਟ ਨੂੰ ਲੈ ਕੇ ਬਹੁਤ ਆਵਾਜ਼ ਬੁਲੰਦ ਕੀਤੀ ਸੀਗੀ।
ਜੀ। ਜੀ।
ਸਾਊਦੀ ਅਰਬ ਦਾ ਤੁਹਾਨੂੰ ਪਤਾ ਹੀ ਹੈ, ਸਾਊਦੀ ਅਰਬ ਜਿਹੜਾ ਹੈਗਾ ਇਹ ਦੋ ਤਾਕਤਾਂ ਤੋਂ ਡਰਦਾ ਹੈ, ਇੱਕ ਤੇ ਆਰਮੀ ਤੋਂ।
ਜੀ। ਜੀ। ਬਿਲਕੁਲ। ਜੀ। ਬਿਲਕੁਲ।
ਜਿੰਨੇ ਵੀ ਤੁਸੀਂ ਖਾੜੀ ਮੁਲਕ ਦੇਖੋਗੇ ਜਿੱਥੇ ਇਹ ਮੋਨਾਰਕੀ ਸਿਸਟਮ ਹੈਗਾ, ਜਿੱਥੇ ਡੈਮੋਕ੍ਰੇਸੀ ਫੁੱਲ ਡੈਮੋਕ੍ਰੇਸੀ ਨਹੀਂ ਮੋਨਾਰਕੀ ਸਿਸਟਮ ਹੈ, ਉੱਥੇ ਇੱਕ ਤੇ ਆਰਮੀ ਤੋਂ ਡਰਦੀ ਹੈ ਉੱਥੋਂ ਦੀ ਸਰਕਾਰ, ਔਰ ਦੂਸਰੀ ਜਿਹੜੀ ਹੈ ਫ੍ਰੀ ਮੀਡੀਆ ਤੋਂ ਡਰਦੀ ਹੈ।
ਜੀ। ਜੀ।
ਇਹ ਜਿਹੜੇ ਐਕਟਿਵਿਸਟ ਨੇ ਇਹਨਾਂ ਦਾ ਜਿਹੜਾ ਕੰਮ ਹੁੰਦਾ ਹੈ, ਆਪਣੀਆਂ ਜਿਹੜੀਆਂ ਸਮੱਸਿਆਵਾਂ ਔਰਤਾਂ ਨੂੰ ਰਾਈਟਸ ਨੂੰ ਲੈ ਕੇ ਬੁਲੰਦ ਕੀਤੀ, ਤੇ ਇਹਨਾਂ ਨੂੰ ਔਰਤਾਂ ਵਾਸਤੇ ਤੇ ਵੈਸੇ ਵੀ ਕਾਨੂੰਨ ਬੜੇ ਸਖਤ ਨੇ ਉੱਥੇ, ਤੇ ਜਿਹੜੇ ਇਹੋ ਜਿਹੇ ਐਕਟਿਵਿਸਟ ਨੇ ਇਹਨਾਂ ਨੂੰ ਲੈ ਕੇ ਵੀ ਬੜੇ ਕਾਨੂੰਨ ਸਖਤ ਤੇ ਨੇ, ਤੇ ਹਜ਼ਾਰ ਦਿਨ ਰਹਿ ਕੇ ਇਹ ਆਈ ਹੈਗੀ ਹੈ।
ਜੀ। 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 ਬਿਲਕੁਲ।
ਤੇ ਇਹ ਜਿਹੜਾ ਇੱਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਜੋ ਬਾਈਡਨ ਅਮਰੀਕਨ ਪ੍ਰੈਜ਼ੀਡੈਂਟ ਨੇ, ਇਹਨਾਂ ਦੇ ਕਰਕੇ ਇਹ ਰਿਲੀਜ਼ ਹੋਈ ਹੈ।
ਜੀ। ਬਿਲਕੁਲ। ਜੀ
ਉਹਨਾਂ ਨੇ ਦਬਾਅ ਬਣਾਇਆ ਸੀਗਾ ਕਿ ਇਹ ਭਾਈ ਪੋਲੀਟੀਕਲ ਜਿੰਨੇ ਵੀ ਹੈਗੇ ਆ ਪ੍ਰਿਜ਼ਨਰਸ ਨੇ, ਜਿੰਨੇ ਵੀ ਸਿਆਸੀ ਜਿਹੜੇ ਕੈਦੀ ਨੇ, ਉਹਨਾਂ ਨੂੰ ਰਿਲੀਜ਼ ਕੀਤਾ।
ਜੀ
ਖੈਰ, ਇਹ ਜਿਹੜਾ ਮਾਮਲਾ ਜੇ ਇਹਦੇ ਉੱਤੇ ਅਸੀਂ ਡਿਸਕਸ਼ਨ ਕਰਨ ਲੱਗੇ ਨਾ ਤੇ ਕਾਫੀ ਲੰਬੀ ਚੌੜੀ ਡਿਸਕਸ਼ਨ ਹੋ ਜਾਣੀ ਹੈ।
ਜੀ ਜੀ ਬਿਲਕੁਲ ਜੀ ਜੀ ਕਾਫੀ ਲੰਬੀ ਚੌੜੀ ਹੋਈ ਹੈ, ਬਿਲਕੁਲ।
ਸੋ ਜੀ
ਤੇ ਗੱਲ ਕਰਾਂ ਮੈਂ ਵਰਿੰਦਰ ਜੀ ਤੇ ਜਿਵੇਂ ਹੁਣ ਇਹਨਾਂ ਤਿੰਨ ਕਾਨੂੰਨ ਨੇ ਜਿਹੜੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਨੇ, ਤੇ ਸੁਣਨ ਚ ਆ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਟਰੈਕਟ ਫਾਰਮਿੰਗ ਹੈ ਉਹ ਖਤਮ ਕੀਤੀ ਜਾ ਰਹੀ ਹੈ।
ਹੂੰ ਦੇਖੋ, ਇੱਕ ਪੰਜਾਬ ਸਰਕਾਰ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਗਿਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਦੇ ਵੇਲੇ, ਪੰਜਾਬ ਕਾਂਟਰੈਕਟ ਫਾਰਮਿੰਗ ਐਕਟ ਦੋ ਹਜ਼ਾਰ ਤੇਰਾਂ।
ਜੀ ਜੀ ਬਿਲਕੁਲ। ਜੀ ਬਿਲਕੁਲ।
ਉਹਦੇ ਵਿੱਚ ਕੰਟਰੈਕਟ ਦਾ ਜ਼ਿਕਰ ਕੀਤਾ। ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰੀਕੇ ਨਾਲ ਹੁਣ ਤਿੰਨ ਜਿਹੜੇ ਕਾਨੂੰਨ ਨੇ ਉਹਨਾਂ ਦੀ ਮੁਖਾਲਫਤ ਹੋ ਰਹੀ ਹੈ, ਜਥੇਬੰਦੀਆਂ ਕਹਿ ਰਹੀਆਂ ਕਿ ਤਿੰਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ।
ਜੀ ਬਿਲਕੁਲ ਬਿਲਕੁਲ।
ਉਹਦੇ ਚੋਂ ਇੱਕ ਕਾਂਟਰੈਕਟ ਫਾਰਮਿੰਗ ਦਾ ਐਕਟ ਵੀ ਹੈਗਾ, ਉਹ ਅਲੱਗ, ਉਸ ਐਕਟ ਉਹ ਅਲੱਗ ਹੈ।
ਜੀ ਜੀ ਬਿਲਕੁਲ।
ਇਹ ਜਿਹੜਾ ਪੰਜਾਬ ਕਾਂਟਰੈਕਟ ਫਾਰਮਿੰਗ ਦਾ ਦੋ ਹਜ਼ਾਰ ਤੇਰਾਂ ਦਾ ਐਕਟ ਸੀਗਾ, ਇਹ ਦੋ ਹਜ਼ਾਰ ਤੇਰਾਂ 'ਚ ਜਦੋਂ ਬਣਾਇਆ ਗਿਆ ਸੀਗਾ, ਉਹਦੇ 'ਚ ਦੇਖੋ ਠੇਕੇ ਤੇ ਜਿਹੜੀ ਜ਼ਮੀਨ ਦਿੱਤੀ ਜਾਂਦੀ ਹੈ ਉਹ ਵੀ ਕੰਟਰੈਕਟ ਹੀ ਹੁੰਦਾ ਇੱਕ ਤਰੀਕੇ ਨਾਲ, ਠੀਕ ਹੈ।
ਜੀ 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 ਬਿਲਕੁਲ। ਹਾਂਜੀ।
ਹੁਣ ਇਹਦੇ ਵਿੱਚ ਸੰਸਦ ਦੇ ਵਿੱਚ ਨਰਿੰਦਰ ਤੋਮਰ ਜਿਹੜੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਕਿਹਾ ਸੀਗਾ ਕਿ ਭਾਈ ਤੁਹਾਡੇ ਪੰਜਾਬ ਦੇ ਵਿੱਚ ਐਕਟ ਪਹਿਲਾਂ ਹੀ ਦਾ ਹੋਇਆ ਹੈ।
ਜੀ ਹਾਂਜੀ। ਜੀ ਜੀ ਬਿਲਕੁਲ।
ਕਾਂਗਰਸ ਸਰਕਾਰ ਨੇ ਇਸ ਐਕਟ ਨੂੰ ਜਿਹੜਾ ਹੈ, ਇਹ ਪੰਜਾਬ ਦਾ ਜਿਹੜਾ ਐਕਟ ਹੈ, ਇਸ ਨੂੰ ਖਤਮ ਕਰਨ ਵਾਸਤੇ ਹੁਣ ਹੀਲੇ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਇਸ ਨੂੰ ਛੇਤੀ ਜਿਹੜਾ ਉਹ ਖਤਮ ਕੀਤਾ ਜਾਊਗਾ।
ਜੀ ਜੀ
ਪਰ ਉਹ ਜਿਹੜੇ ਤਿੰਨ ਕਾਨੂੰਨ ਨੇ, ਖੇਤੀ ਕਾਨੂੰਨ, ਕੇਂਦਰੀ ਕਾਨੂੰਨ ਨੇ ਜਿਹੜੇ, ਉਹ ਹਲੇ ਉੱਥੇ ਦੇ ਉੱਥੇ ਹੀ ਨੇ।
ਜੀ ਜੀ ਬਿਲਕੁਲ। ਜੀ ਹਾਂਜੀ।
ਤੁਹਾਨੂੰ ਪਤਾ ਹੀ ਹੈ ਵੀ ਕਿਸਾਨ ਕਿਸ ਤਰੀਕੇ ਨਾਲ ਉਹ ਸੰਘਰਸ਼ ਕਰ ਰਹੇ ਨੇ।
ਜੀ
ਸਰਕਾਰ ਦਾ ਜੋ ਇਸ ਵੇਲੇ ਮਨਸ਼ਾ ਹੈ, ਤੇ ਇੱਕ ਚੀਜ਼ ਹੋਰ ਦੱਸਦਾ ਕਿ ਬੈਂਕ ਪ੍ਰਾਈਵੇਟ ਜਿਹੜੇ ਕੀਤੇ ਜਾ ਰਹੇ, ਨਿੱਜੀਕਰਨ ਕੀਤਾ ਜਾ ਰਿਹਾ।
ਜੀ ਜੀ ਬਿਲਕੁਲ।
ਹੁਣ ਚਾਰ ਬੈਂਕ ਜਿਹੜੇ ਨੇ ਉਹ ਬੜੀ ਜਲਦੀ ਸਰਕਾਰੀ ਬੈਂਕ ਉਹਨਾਂ ਦਾ ਨਿੱਜੀਕਰਨ ਜਿਹੜਾ ਹੋਊਗਾ।
ਜੀ ਜੀ
ਸੋ ਕਿਸਾਨੀ ਮੁੱਦਿਆਂ ਦੀ ਆਪਾਂ ਜੇ ਗੱਲ ਕਰੀਏ ਤੇ ਸਰਕਾਰ ਦੀ ਮਨਸ਼ਾ ਪਹਿਲਾਂ ਵੀ ਤੁਹਾਨੂੰ ਦੱਸਤਾ ਹੈ ਕਿ ਇਹ ਸਾਰਾ ਜੋ ਸਿਸਟਮ ਨਿੱਜੀਕਰਨ ਕੀਤਾ ਜਾ ਰਿਹਾ ਤੇ ਖੇਤੀ ਦਾ ਵੀ ਇਹ ਕੀ ਕਰਨਾ ਚਾਹੁੰਦੇ ਨੇ ਕਿ ਜਿਹੜੇ ਧਨਾਢ ਘਰਾਣੇ ਨੇ, ਤੁਹਾਨੂੰ ਪਤਾ ਹੀ ਹੈ, ਉਹਨਾਂ ਵੱਲ ਇਹ ਸਾਰੇ ਉਹਨਾਂ ਦੇ ਹੱਕ ਦੇ ਵਿੱਚ ਕਾਨੂੰਨ ਲੈ ਕੇ ਆਉਣਾ ਚਾਹੁੰਦੀ ਹੈ ਸਰਕਾਰ।
ਜੀ ਬਿਲਕੁਲ। ਜੀ ਜੀ ਜੀ
ਜੋ ਦੇਖੋ ਸਰਕਾਰ ਤੇ ਕਹਿ ਰਹੀ ਹੈ ਕਿ ਅਸੀਂ ਡਬਲ ਇਨਕਮ ਕਰਨੀ ਹੈ ਜਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕਿਸਾਨੀ ਦੇ ਜਿਹੜੇ ਹੈਗੇ ਜਾਂ ਸਾਡੇ ਹੋਰ ਕੰਮ ਹੈਗੇ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਲੈ ਕੇ ਜਾਣੇ ਨੇ, ਤੇ ਪਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਜਦੋਂ ਪ੍ਰੈਕਟੀਕਲ ਚੀਜ਼ਾਂ ਲਾਗੂ ਹੁੰਦੀਆਂ ਨੇ ਤੇ ਇਹ ਬੜੀਆਂ ਕਈ ਵਾਰੀ ਘਾਤਕ ਸਿੱਧ ਹੋ ਜਾਂਦੀਆਂ ਨੇ।
ਜੀ ਜੀ ਬਿਲਕੁਲ। ਜੀ ਜੀ
ਤੋ ਸੋ ਕਿਸਾਨ ਵੀਰ ਇਸੇ ਕਰਕੇ ਇਹਨਾਂ ਚ ਕਾਨੂੰਨਾਂ ਨੂੰ ਰੱਦ ਕਰਾਉਣਾ ਚਾਹੁੰਦੇ ਨੇ, ਕਿਤੇ ਕਿਤੇ ਸਾਡੀ ਕਿਸਾਨੀ ਜਿਹੜੀ ਆ ਉਹਦਾ ਨੁਕਸਾਨ ਨਾ ਹੋ ਜੇ, ਉਹਦਾ ਘਾਣ ਨਾ ਹੋ ਜੇ, ਕੱਲ੍ਹ ਸਾਡੇ ਹੱਥੋਂ ਕਿਤੇ ਕਿਸਾਨੀ ਚਲੇ ਨਾ ਜਾਵੇ ਤੇ ਅਸੀਂ ਆਪਣੇ ਖੇਤਾਂ ਦੇ ਵਿੱਚ ਹੀ ਬੰਧੂਆ ਮਜ਼ਦੂਰ ਬਣ ਕੇ ਨਾ ਰਹਿ ਜਾਈਏ।
ਜੀ ਬਿਲਕੁਲ। ਜੀ ਜੀ ਉਹਦਾ ਨੁਕਸਾਨ ਨਾ ਹੋਵੇ, ਬਿਲਕੁਲ। ਵਿੰਦਰ ਜੀ, ਜਿਸ ਤਰ੍ਹਾਂ ਕਿ ਛੱਬੀ ਜਨਵਰੀ ਦੀ ਗੱਲ ਕਰੀਏ ਤਾਂ ਪਰੇਡ ਨੂੰ ਲੈ ਕੇ ਸਰਕਾਰ ਨੇ ਕਾਫੀ ਸਾਰੀ ਔਕੜਾਂ ਪੈਦਾ ਕੀਤੀਆਂ ਵੀ ਇਹ ਅੰਦੋਲਨ ਨੂੰ ਰੋਕਿਆ ਜਾ ਸਕੇ, ਤੇ ਹੁਣ ਜਿਹੜਾ ਅਠਾਰਾਂ ਮਾਰਚ ਨੂੰ ਰੇਲ ਰੋਕੋ ਅੰਦੋਲਨ ਹੋ ਰਿਹਾ, ਕੀ ਸਰਕਾਰ ਦੀ ਕੋਈ ਵਿਉਂਤਬੰਦੀ ਨਜ਼ਰ ਆ ਰਹੀ ਹੈ ਵੀ ਇਸ ਨੂੰ ਰੋਕਣ ਦੇ ਲਈ ਕੁਝ ਕਰ ਰਹੇ ਨੇ ਉਹ?
ਜੀ ਬਿਲਕੁਲ ਜੀ, ਸਰਕਾਰ ਵੱਲੋਂ ਇਸ ਮੁਤੱਲਕ ਪੂਰੇ ਹੀਲੇ ਕੀਤੇ ਜਾਣਗੇ ਕਿਸਾਨਾਂ ਵੱਲੋਂ ਵੀ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕਿਸਾਨ ਜਥੇਬੰਦੀਆਂ ਨਾਲ ਮੇਰੀ ਗੱਲ ਹੋਈ ਹੈ।
ਜੀ। ਜੀ। ਜੀ।
ਪਹਿਲੀ ਗੱਲ ਤੇ ਇਹੋ ਜਿਹੀ ਘਟਨਾ ਦੇਖੋ, ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਇਹੋ ਜਿਹੀ ਘਟਨਾ ਜਿਹੜੀ ਵਾਪਰੂਗੀ।
ਜੀ ਬਿਲਕੁਲ।
ਰੇਲਵੇ ਪੁਲਿਸ ਪ੍ਰੋਟੈਕਸ਼ਨ ਫੋਰਸ ਵੱਲੋਂ ਬੜੀ ਇਹਤਿਆਤ ਵਰਤੀ ਜਾ ਰਹੀ ਹੈ, ਮੀਟਿੰਗਾਂ ਚੱਲ ਰਹੀਆਂ ਨੇ, ਹਦਾਇਤਾਂ ਆਈਆਂ ਨੇ।
ਜੀ। ਜੀ।
ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਜਿਹੜਾ ਇੱਕ ਦਿੱਲੀ ਦਾ, ਪਹਿਲਾਂ ਤਾਂ ਦਿੱਲੀ ਦਾ ਸੀਗਾ ਚੀਜ਼, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪੂਰੀ ਦੇ ਪੂਰੀ ਚਾਰ ਘੰਟੇ ਦੀ ਜਿਹੜੀ ਹੈ ਉਹ ਰੇਲ ਰੋਕੋ ਅੰਦੋਲਨ ਹੋਣਾ ਹੈ।
ਜੀ। ਜੀ। ਬਿਲਕੁਲ।
ਤੇ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਛੱਬੀ ਜਨਵਰੀ ਵਰਗਾ ਜਿਹੜਾ ਉਹ ਭਾਣਾ ਨਾ ਵਰਤੇ ਤੇ ਬੜੇ ਸਾਰਾ ਸੁੱਖ ਸ਼ਾਂਤੀ ਦੇ ਨਾਲ ਇਹ ਜਿਹੜਾ ਰੇਲ ਰੋਕੋ ਅੰਦੋਲਨ ਜਿਹੜਾ ਸਿਰੇ ਨੇਪਰੇ ਚੜ ਜੇ।
ਜੀ। ਜੀ। ਬਿਲਕੁਲ।
ਤੇ ਦੇਖੋ, ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਨੂੰ ਪਤਾ ਹੀ ਹੈ ਵੀ ਉਹਨਾਂ ਨੇ ਸਭ ਕੁਝ ਦੇਖਿਆ ਵੀ ਕਿਸ ਢੰਗ ਨਾਲ ਹੁੱਲੜਬਾਜ਼ੀ ਕੀਤੀ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ਾਂ ਜਿਹੜੀਆਂ ਦੁਬਾਰਾ ਹੋ ਸਕਦੀਆਂ ਨੇ, ਕਿਉਂਕਿ ਸਿਆਣਾ ਜਥੇਬੰਦੀਆਂ ਸਿਆਣੀਆਂ ਨੇ, ਉਹਨਾਂ ਨੂੰ ਵੀ ਪਤਾ ਕਿਸ ਤਰੀਕੇ ਨਾਲ ਕਰਨਾ ਹੈ।
ਬਿਲਕੁਲ।
ਤੇ ਸਭ ਪਤਾ ਲੱਗ ਚੁੱਕਾ ਹੋਇਆ ਵੀ ਕਿ ਇੱਕ ਛੋਟੀ ਜਿਹੀ ਜਿਹੜੀ ਹੈ ਉਹ ਨਾ ਸਮਝੀ ਦਾ ਕੀ ਨਤੀਜਾ ਨਿਕਲਿਆ।
ਬਿਲਕੁਲ, ਉਮੀਦ ਤਾਂ ਇਹੀ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦਾ ਕੋਈ ਹੁਣ ਕੋਈ ਦੁਖਦ ਘਟਨਾ ਨਾ ਵਾਪਰੇ।
ਜੀ ਜੀ।
ਇਹਦੇ ਨਾਲ ਹੀ ਵਰਿੰਦਰ ਜੀ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਮੈਂ ਵਿਰਾਮ ਦਿੰਦੀ ਹਾਂ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਰੋਜ਼ਾਨਾ ਦੀ ਤਰ੍ਹਾਂ ਤਾਜ਼ਾ ਤਰੀਨ ਖਬਰਾਂ ਤੇ ਅੱਜ ਵੀ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਵਰਿੰਦਰ ਜੀ ਦੇ ਨਾਲ ਅਸੀਂ ਚਰਚਾ ਕੀਤੀ ਹੈ, ਗੱਲਬਾਤ ਕੀਤੀ ਹੈ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਕਿਸਾਨੀ ਮੁੱਦੇ ਨੂੰ ਲੈ ਕੇ ਤੇ ਹੋਰ ਵੀ ਤਾਜ਼ਾ ਤਰੀਨ ਖਬਰਾਂ ਨੂੰ ਲੈ ਕੇ। ਉਦੋਂ ਤੱਕ ਦੇਖਦੇ ਰਹੋ ਤੁਸੀਂ S M Z news.